ਧਰਮਨਗਰੀ ਵਾਲੀ ਸਾਈਡ ਤੋਂ ਗੱਡੀ ਆਈ ਬਹੁਤ ਤੇ ਇਹਨੂੰ ਹਿੱਟ ਕਰਕੇ ਗਈ ਚਲੀ ਆ, ਪਤਾ ਨਹੀਂ ਲੱਗਾ। ਬਾਅਦ 'ਚ ਸਾਨੂੰ ਕਿਸੇ ਨੇ ਫੋਨ ਕੀਤਾ, ਗੱਡੀ ਮਾਰ ਗਿਆ ਤੁਹਾਡੇ ਬ੍ਰਦਰ 'ਚ।
ਉੱਥੋਂ ਫਾਸਟ ਬਹੁਤ ਤੇਜ਼ ਸਪੀਡ 'ਤੇ ਗੱਡੀ ਆਈ ਹੈਗੀ ਹੈ, ਉਹਨੇ ਹਿੱਟ ਕੀਤਾ ਹੈਗਾ ਤੇ ਮੌਕੇ 'ਤੇ ਉਹ ਸੱਟਾਂ ਮਾਰ ਕੇ ਫਰਾਰ ਹੋ ਗਿਆ ਹੈਗਾ।
ਅਬੋਹਰ ਧਰਮ ਨਗਰੀ ਮੁੱਖ ਮਾਰਗ ਤੇ ਇੱਕ ਕਾਰ ਸਵਾਰ ਨੇ ਮੋਟਰਸਾਈਕਲ ਸਵਾਰ ਵਕੀਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਵਕੀਲ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਰੈਫਰ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜਸਵਿੰਦਰ ਸਿੰਘ ਪੁੱਤਰ ਜੁਗਰਾਜ ਸਿੰਘ ਵਾਸੀ ਧਰਮ ਨਗਰੀ ਗਲੀ ਨੰਬਰ ਬਾਰਾਂ ਤਹਿਸੀਲ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ ਤਾਂ ਧਰਮ ਨਗਰੀ ਮੁੱਖ ਸੜਕ ਤੇ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਰ ਸਵਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਵਕੀਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਹਾਦਸੇ ਵਿੱਚ ਕਾਰ ਦਾ ਅਗਲਾ ਬੰਪਰ ਟੁੱਟ ਕੇ ਉੱਥੇ ਹੀ ਡਿੱਗ ਗਿਆ, ਜਦਕਿ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਵਕੀਲ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਲੱਤ ਟੁੱਟਣ ਅਤੇ ਹੋਰ ਹਿੱਸਿਆਂ ਤੇ ਸੱਟਾਂ ਲੱਗਣ ਕਾਰਨ ਉਸ ਨੂੰ ਰੈਫਰ ਕਰ ਦਿੱਤਾ ਗਿਆ।
ਹਾਂਜੀ ਵੀਰ ਜੀ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਛੋਟਾ ਬ੍ਰਦਰ ਹੈ ਜਸਵਿੰਦਰ ਸਿੰਘ। ਬਾਰਕੋਟ ਚੋਂ ਜਾ ਰਿਹਾ ਸੀ ਘਰੇ, ਰਸਤੇ 'ਚੋਂ ਧਰਮਨਗਰੀ ਵਾਲੀ ਸਾਈਡ ਤੋਂ ਗੱਡੀ ਆਈ ਬਹੁਤ ਤੇ ਇਹਨੂੰ ਹਿੱਟ ਕਰਕੇ ਗਈ ਚਲੀ ਆ, ਪਤਾ ਨਹੀਂ ਲੱਗਾ। ਬਾਅਦ 'ਚ ਸਾਨੂੰ ਕਿਸੇ ਨੇ ਫੋਨ ਕੀਤਾ, ਗੱਡੀ ਮਾਰ ਗਿਆ ਤੁਹਾਡੇ ਬ੍ਰਦਰ 'ਚ ਤੇ ਆ ਜਾਓ। ਅਸੀਂ ਮੌਕੇ ਤੇ ਗਏ ਚਲੇ ਤੇ ਅਸੀਂ ਚੁੱਕ ਕੇ ਤੇ ਹਸਪੀਟਲ ਲਿਆਂਦਾ। ਗੱਡੀ ਵਾਲਾ ਨਹੀਂ ਰੁਕਿਆ। ਗੱਡੀ ਦਾ ਨੰਬਰ ਨੋਟ ਕਰ ਲਿਆ ਤੇ ਬਾਕੀ ਬਾਰਕੋਟ ਦੇ ਪ੍ਰਧਾਨ ਨੂੰ ਫੋਨ ਕਰਤਾ। ਪ੍ਰਧਾਨ ਸਾਹਿਬ ਜਿਵੇਂ ਕਹਿਣਗੇ ਉਵੇਂ ਹੋਊਗਾ। ਵੀਰ ਜੀ ਵੀ ਆ ਗਏ, ਵਕੀਲ ਸਾਹਿਬ ਕਪਿਲ ਦੇਵ ਜੀ।
ਠੀਕ। ਹਾਂਜੀ ਕਪਿਲ ਜੀ, ਜਿਹੜਾ ਐਕਸੀਡੈਂਟ ਹੋਇਆ ਜੀ
ਜਿਹੜੇ ਤੋਂ ਮਰਜ਼ੀ ਬੁਲਾ ਲਓ।
ਲੱਗਦਾ
ਵਕੀਲ ਸਾਹਿਬ ਦਾ, ਇਹ ਤੋਂ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ,
ਕੁਛ ਨਹੀਂ ਜੀ, ਕਿ ਜਿਹੜਾ ਹੈਗਾ ਕਿ ਵਕੀਲ ਸਾਹਿਬ ਜਾ ਰਹੇ ਸੀ ਘਰ ਨੂੰ, ਉੱਥੋਂ ਫਾਸਟ ਬਹੁਤ ਤੇਜ਼ ਸਪੀਡ 'ਤੇ ਗੱਡੀ ਆਈ ਹੈਗੀ ਹੈ, ਉਹਨੇ ਹਿੱਟ ਕੀਤਾ ਹੈਗਾ ਤੇ ਮੌਕੇ 'ਤੇ ਉਹ ਸੱਟਾਂ ਮਾਰ ਕੇ ਫਰਾਰ ਹੋ ਗਿਆ ਹੈਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਜੇ ਟ੍ਰੀਟਮੈਂਟ ਚੱਲ ਰਿਹਾ ਵਕੀਲ ਸਾਹਿਬ ਦਾ, ਅਜੇ ਸੀਟੀ ਸਕੈਨ ਹੋਣਾ। ਉਹ ਸੱਟ ਕਾਫੀ ਹੈਗੀ ਹੈ, ਸੀਟੀ ਸਕੈਨ ਹੋਣਾ, ਉਹ ਤੋਂ ਬਾਅਦ ਪਤਾ ਲੱਗੇਗਾ ਬਾਕੀ।
ਸੱਟ ਕਿੰਨੀ ਕੁ ਹੈ ਜੀ? ਠੀਕ ਮੈਡਮ।
ਅੱਜ ਸਾਡੇ ਕੋਲ ਐਮਰਜੈਂਸੀ ਵਿੱਚ ਇੱਕ ਜਸਵਿੰਦਰ ਸਿੰਘ ਦਾ ਪੇਸ਼ੈਂਟ ਆਏ ਨੇ, ਜਿਨ੍ਹਾਂ ਦਾ ਧਰਮ ਨਗਰੀ ਤੇ ਕੋਟ ਰੋਡ ਦੇ ਵਿੱਚ ਜਾਂਦੇ ਵਿਚਾਲੇ ਉਹਨਾਂ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਇੱਥੇ ਅਸੀਂ ਫਸਟ ਏਡ ਦਾ ਇਲਾਜ ਕਰ ਰਹੇ ਹਾਂ। ਉਹਨਾਂ ਦੇ ਸਿਰ 'ਤੇ ਸੱਟ ਵੱਜੀ ਹੋਈ ਹੈ, ਜਿਹਦੇ ਲਈ ਅਸੀਂ ਸੀਟੀ ਸਕੈਨ ਕਿਹਾ ਹੈ ਤੇ ਉਹਨਾਂ ਦੇ ਰਾਈਟ ਥਾਈ ਬੋਨ ਫ੍ਰੈਕਚਰ ਹੈਗੀ ਆ, ਉਹਦਾ ਵੀ ਐਕਸਰੇ ਐਡਵਾਈਸ ਕੀਤਾ ਹੋਇਆ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਸਟਿਚਿੰਗ ਉਹਦੀ ਕਰਤੀ ਹੈ।
ਧਰਮਨਗਰੀ ਵਾਲੀ ਸਾਈਡ ਤੋਂ ਗੱਡੀ ਆਈ ਬਹੁਤ ਤੇ ਇਹਨੂੰ ਹਿੱਟ ਕਰਕੇ ਗਈ ਚਲੀ ਆ, ਪਤਾ ਨਹੀਂ ਲੱਗਾ। ਬਾਅਦ 'ਚ ਸਾਨੂੰ ਕਿਸੇ ਨੇ ਫੋਨ ਕੀਤਾ, ਗੱਡੀ ਮਾਰ ਗਿਆ ਤੁਹਾਡੇ ਬ੍ਰਦਰ 'ਚ।
ਉੱਥੋਂ ਫਾਸਟ ਬਹੁਤ ਤੇਜ਼ ਸਪੀਡ ਤੇ ਗੱਡੀ ਆਈ ਹੈਗੀ ਹੈ, ਉਹਨੇ ਹਿੱਟ ਕੀਤਾ ਹੈਗਾ ਤੇ ਮੌਕੇ ਤੇ ਉਹ ਸੱਟਾਂ ਮਾਰ ਕੇ ਫਰਾਰ ਹੋ ਗਿਆ ਹੈਗਾ।
ABOHAR ਧਰਮ ਨਗਰੀ ਮੁੱਖ ਮਾਰਗ ਤੇ ਇੱਕ ਕਾਰ ਸਵਾਰ ਨੇ ਮੋਟਰਸਾਈਕਲ ਸਵਾਰ ਵਕੀਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਵਕੀਲ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਰੈਫਰ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜਸਵਿੰਦਰ ਸਿੰਘ ਪੁੱਤਰ ਜੁਗਰਾਜ ਸਿੰਘ ਵਾਸੀ ਧਰਮ ਨਗਰੀ ਗਲੀ ਨੰਬਰ ਬਾਰਾਂ ਤਹਿਸੀਲ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ ਤਾਂ ਧਰਮ ਨਗਰੀ ਮੁੱਖ ਸੜਕ ਤੇ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਰ ਸਵਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਵਕੀਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਹਾਦਸੇ ਵਿੱਚ ਕਾਰ ਦਾ ਅਗਲਾ ਬੰਪਰ ਟੁੱਟ ਕੇ ਉੱਥੇ ਹੀ ਡਿੱਗ ਗਿਆ, ਜਦਕਿ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਵਕੀਲ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਲੱਤ ਟੁੱਟਣ ਅਤੇ ਹੋਰ ਹਿੱਸਿਆਂ ਤੇ ਸੱਟਾਂ ਲੱਗਣ ਕਾਰਨ ਉਸ ਨੂੰ ਰੈਫਰ ਕਰ ਦਿੱਤਾ ਗਿਆ।
ਹਾਂਜੀ ਵੀਰ ਜੀ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਛੋਟਾ ਬ੍ਰਦਰ ਹੈ ਜਸਵਿੰਦਰ ਸਿੰਘ। ਬਾਰਕੋਟ ਚੋਂ ਜਾ ਰਿਹਾ ਸੀ ਘਰੇ, ਰਸਤੇ 'ਚੋਂ ਧਰਮਨਗਰੀ ਵਾਲੀ ਸਾਈਡ ਤੋਂ ਗੱਡੀ ਆਈ ਬਹੁਤ ਤੇ ਇਹਨੂੰ ਹਿੱਟ ਕਰਕੇ ਗਈ ਚਲੀ ਆ, ਪਤਾ ਨਹੀਂ ਲੱਗਾ। ਬਾਅਦ 'ਚ ਸਾਨੂੰ ਕਿਸੇ ਨੇ ਫੋਨ ਕੀਤਾ ਕਿ ਗੱਡੀ ਮਾਰ ਗਿਆ ਤੁਹਾਡੇ ਬ੍ਰਦਰ 'ਚ ਤੇ ਆ ਜਾਓ। ਅਸੀਂ ਮੌਕੇ ਤੇ ਗਏ ਚਲੇ ਤੇ ਅਸੀਂ ਚੁੱਕ ਕੇ ਤੇ ਹਸਪੀਟਲ ਲਿਆਂਦਾ, ਗੱਡੀ ਵਾਲਾ ਨਹੀਂ ਰੁਕਿਆ। ਗੱਡੀ ਦਾ ਨੰਬਰ ਨੋਟ ਕਰ ਲਿਆ ਤੇ ਬਾਕੀ ਬਾਰਕੋਟ ਦੇ ਪ੍ਰਧਾਨ ਨੂੰ ਫੋਨ ਕਰਤਾ। ਪ੍ਰਧਾਨ ਸਾਹਿਬ ਜਿਵੇਂ ਕਹਿਣਗੇ ਉਵੇਂ ਹੋਊਗਾ। ਵੀਰ ਜੀ ਵੀ ਆ ਗਏ, ਵਕੀਲ ਸਾਹਿਬ ਕਪਿਲ ਦੇਵ ਜੀ।
ਠੀਕ। ਹਾਂਜੀ ਕਪਿਲ ਜੀ, ਜਿਹੜਾ ਐਕਸੀਡੈਂਟ ਹੋਇਆ ਜੀ
ਜਿਹੜੇ ਤੋਂ ਮਰਜ਼ੀ ਬੁਲਾ ਲਓ।
ਲੱਗਦਾ
ਵਕੀਲ ਸਾਹਿਬ ਦਾ, ਇਹ ਤੋਂ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ।
ਕੁਛ ਨਹੀਂ ਜੀ ਕਿ ਜਿਹੜਾ ਹੈਗਾ ਕਿ ਵਕੀਲ ਸਾਹਿਬ ਜਾ ਰਹੇ ਸੀ ਘਰ ਨੂੰ, ਉੱਥੋਂ ਫਾਸਟ ਬਹੁਤ ਤੇਜ਼ ਸਪੀਡ ਤੇ ਗੱਡੀ ਆਈ ਹੈਗੀ ਹੈ, ਉਹਨੇ ਹਿੱਟ ਕੀਤਾ ਹੈਗਾ ਤੇ ਮੌਕੇ ਤੇ ਉਹ ਸੱਟਾਂ ਮਾਰ ਕੇ ਫਰਾਰ ਹੋ ਗਿਆ ਹੈਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਜੇ ਟ੍ਰੀਟਮੈਂਟ ਚੱਲ ਰਿਹਾ ਵਕੀਲ ਸਾਹਿਬ ਦਾ, ਅਜੇ ਸੀਟੀ ਸਕੈਨ ਹੋਣਾ। ਉਹ ਸੱਟ ਕਾਫੀ ਹੈਗੀ ਹੈ, ਸੀਟੀ ਸਕੈਨ ਹੋਣਾ, ਉਹ ਤੋਂ ਬਾਅਦ ਪਤਾ ਲੱਗੇਗਾ ਬਾਕੀ।
ਸੱਟ ਕਿੰਨੀ ਕੁ ਹੈ ਜੀ? ਠੀਕ ਮੈਡਮ।
ਅੱਜ ਸਾਡੇ ਕੋਲ ਐਮਰਜੈਂਸੀ ਵਿੱਚ ਇੱਕ ਜਸਵਿੰਦਰ ਸਿੰਘ ਦਾ ਪੇਸ਼ੈਂਟ ਆਏ ਨੇ, ਜਿਨ੍ਹਾਂ ਦਾ ਧਰਮ ਨਗਰੀ ਤੋਂ ਕੋਟ ਰੋਡ ਦੇ ਵਿੱਚ ਜਾਂਦੇ ਵਿਚਾਲੇ ਉਹਨਾਂ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਇੱਥੇ ਅਸੀਂ ਫਸਟ ਏਡ ਦਾ ਇਲਾਜ ਕਰ ਰਹੇ ਹਾਂ। ਉਹਨਾਂ ਦੇ ਸਿਰ 'ਤੇ ਸੱਟ ਵੱਜੀ ਹੋਈ ਹੈ, ਜਿਹਦੇ ਲਈ ਅਸੀਂ ਸੀਟੀ ਸਕੈਨ ਕਿਹਾ ਹੈ ਤੇ ਉਹਨਾਂ ਦੇ ਰਾਈਟ ਥਾਈ ਬੋਨ ਫ੍ਰੈਕਚਰ ਹੈਗੀ ਹੈ, ਉਹਦਾ ਵੀ ਐਕਸਰੇ ਐਡਵਾਈਸ ਕੀਤਾ ਹੋਇਆ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਸਟਿਚਿੰਗ ਉਹਦੀ ਕਰਤੀ ਹੈ।
ਠੀਕ।